ਦੇ ਵਿੱਚ ਵਾਪਰਿਆ, ਉਹਦੇ ਵਿੱਚ ਜੋ ਪ੍ਰਤੀਕਰਮ ਜਿਹੜੀਆਂ ਮੈਂ ਹਿਮਾਚਲ ਬਾਬਤ ਕਰਨੀਆਂ ਚਾਹੁੰਦਾ ਆ, ਜੋ ਕਾਂਡ ਹਿਮਾਚਲ ਦੀਆਂ ਜਿਹੜੀਆਂ ਮੈਂ ਹਿਮਾਚਲ ਬਾਬਤ ਕਰਨੀਆਂ ਚਾਹੁੰਦਾ ਆ, ਜੋ ਕਾਂਡ ਹਿਮਾਚਲ ਦੇ ਵਿੱਚ ਵਾਪਰਿਆ, ਉਹਦੇ ਵਿੱਚ ਜੋ ਪ੍ਰਤੀਕਰਮ ਚੈਨਲਾਂ ਤੋਂ ਆ ਰਹੇ ਆ, ਬਹੁਤ ਘਟੀਆ ਤੇ ਬਹੁਤ ਸ਼ਰਮਨਾਕ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਇਹ ਕਰਨੀ ਚਾਹੁੰਦਾ ਆ ਵੀ ਜਿਹੜੇ ਚੈਨਲ ਹੁੰਦੇ ਆ ਨਾ, ਇਹਨਾਂ ਤੋਂ ਕਰੈਕਟ ਇਨਫੋਰਮੇਸ਼ਨ ਦਿੱਤੀ ਜਾਂਦੀ ਆ। ਜਿਹੜੀ ਜਿਹੜੀ ਇਨਫੋਰਮੇਸ਼ਨ ਨਫ਼ਰਤ ਫੈਲਾਉਂਦੀ ਆ ਜਾਂ ਜਿਹੜੀ ਇਨਫੋਰਮੇਸ਼ਨ ਗਲਤ ਦਿੱਤੀ ਜਾਂਦੀ ਆ, ਉਹਨੂੰ ਕਰੈਕਟ ਕਰਨਾ ਐਂਕਰ ਦਾ ਫਰਜ਼ ਬਣਦਾ ਆ। ਸੋ ਉੱਥੇ ਮੈਂ ਕਈ ਐਂਕਰ ਦੇਖੇ ਜਿਹੜੇ ਜਿਹੜੇ ਲਗਾਤਾਰ ਡਿਬੇਟਾਂ ਕਰਾ ਰਹੇ ਆ ਤੇ ਬਹੁਤ ਹੀ ਬਕਵਾਸ ਕਰਾ ਰਹੇ ਆ। ਸੋ ਇੱਕ ਚੈਨਲ ਆ, ਉਹਦੇ ਉੱਪਰ ਵੀ ਇੱਕ ਭਾਰਦਵਾਜ ਨਾਂ ਦਾ ਬੰਦਾ ਆ, ਜਿਸ ਬੰਦੇ ਨੇ ਬਹੁਤ ਘਟੀਆ ਸ਼ਬਦ, ਪਹਿਲਾਂ ਤਾਂ ਉਹਨੇ ਹਰਿਮੰਦਰ ਸਾਹਿਬ ਬਾਬਤ ਇੱਕ ਗੱਲ ਕਹੀ, ਐਗਜ਼ਾਮਪਲ ਦਿੱਤੀ, ਜਿਹੜੀ ਕਿ ਬਿਲਕੁਲ ਘਟੀਆ ਤੇ ਬੇਸ਼ਰਮ ਵਾਲੀ ਐਗਜ਼ਾਮਪਲ ਸੀ। ਉਹ ਬੰਦਾ ਕਹਿੰਦਾ ਆ, ਕਹਿੰਦਾ ਜੇਕਰ ਮੁਗਲਾਂ ਦਾ ਝੰਡਾ ਕੋਈ ਹਰਿਮੰਦਰ ਸਾਹਿਬ ਦੇ ਉੱਪਰ ਝੁਲਾਵੇ ਤਾਂ ਫਿਰ ਤੁਸੀਂ ਕਿਹੋ ਜਿਹਾ ਮਹਿਸੂਸ ਕਰੋਗੇ? ਇਸ ਬੇਵਕੂਫ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੁਗਲਾਂ ਦਾ ਝੰਡਾ ਜਿਹੜਾ ਆ, ਉਹ ਮੁਗਲ ਉਹ ਸੀਗੇ ਜਿਨ੍ਹਾਂ ਨੇ ਮੰਦਰ ਵੀ ਹਿੰਦੁਸਤਾਨ ਦੇ ਢਾਏ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਵੀ ਢਾਇਆ, ਜਿਨ੍ਹਾਂ ਨੇ ਅੱਤ ਨੀਚੀਆਂ ਹਰਕਤਾਂ ਕੀਤੀਆਂ ਇੱਥੇ, ਬਹੂ ਬੇਟੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਿਨ੍ਹਾਂ ਨੇ। ਉਹਨਾਂ ਬੰਦਿਆਂ ਨੂੰ ਤੁਸੀਂ ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨਾਲ ਮਿਲਾ ਰਹੇ ਹੋ। ਪਹਿਲੀ ਗੱਲ ਤੁਹਾਡੀ ਬਣਦੀ ਨਹੀਂ। ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨੇ ਹਿੰਦੂਆਂ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਬਚਾਈਆਂ ਆ, ਉਹਨਾਂ ਨੇ ਮੰਦਰ ਬਣਵਾਏ ਆ, ਉਹਨਾਂ ਨੇ ਮੰਦਰਾਂ ਦੇ ਵਿੱਚ ਜਿਹੜੀਆਂ ਗੀਤਾ ਰੱਖੀਆਂ ਹੁੰਦੀਆਂ, ਉਹਨਾਂ ਦੀਆਂ ਹੋਈਆਂ ਬੇਅਦਬੀਆਂ ਦੇ ਕੇਸ ਲੜੇ ਆ ਉਹਨਾਂ ਨੇ। ਉਹਨਾਂ ਦੀਆਂ ਜਿਹੜੀਆਂ ਤੁਸੀਂ ਐਗਜ਼ਾਮਪਲਾਂ ਮੁਗਲਾਂ ਨਾਲ ਦੇਣ ਲੱਗੇ ਹੋ, ਬਹੁਤ ਹੀ ਬੇਹੂਦਾ ਇਹ ਜਿਹੜੀਆਂ ਗੱਲਾਂ ਤੁਹਾਡੀਆਂ। ਦੂਜੀ ਗੱਲ ਭਾਰਦਵਾਜ ਨੇ ਇੱਕ ਹੋਰ ਕੀਤੀ ਵੀ 35,000 ਹਿੰਦੂ ਜਿਹੜਾ ਆ 1980 ਤੋਂ ਲੈ ਕੇ 1990 ਤੱਕ ਮਾਰਿਆ ਗਿਆ। ਮੈਂ ਇੱਕ ਤਾਂ ਉਹਨੂੰ ਇਹ ਗੱਲ ਦੱਸਣੀ ਚਾਹੁੰਦਾ ਆ ਵੀ ਕਿਉਂਕਿ ਉੱਥੋਂ ਦੇ ਜਿਹੜੇ ਐਂਕਰ ਆ, ਇਹਨਾਂ ਨੂੰ ਤੇ ਇੰਨੀ ਨੌਲੇਜ ਹੀ ਹੈ ਨਹੀਂ ਆ, ਉਹ ਜਿਹੜੇ ਜਿਹੜੇ ਉੱਥੇ ਐਂਕਰ ਬੈਠੇ ਆ, ਵੀ ਉਹਨੂੰ ਉੱਥੇ ਹੀ ਰੋਕਣਾ ਚਾਹੀਦਾ ਸੀਗਾ ਵੀ 35,000 ਹਿੰਦੂ ਕਿਵੇਂ ਮਾਰਤਾ, ਕੋਈ ਡਾਟਾ ਹੈਗਾ ਤੁਹਾਡੇ ਕੋਲੇ? ਜਦੋਂ ਤੁਹਾਡੇ ਕੋਲ ਕੋਈ ਡਾਟਾ ਹੀ ਨਹੀਂ ਹੈਗਾ ਕਿ 35,000 ਹਿੰਦੂ ਮਾਰਤਾ ਹੈ, ਤੇ ਤੁਸੀਂ ਕਿਉਂ ਬਕਵਾਸ ਮਾਰੀ ਜਾਂਦੇ ਹੋ? ਕਿਉਂ ਸਿੱਖਾਂ ਦੇ ਸਿਰ ਤੇ ਮੜ੍ਹੀ ਜਾਂਦੇ ਹੋ ਬਿਨਾਂ ਮਤਲਬ ਤੋਂ ਗੱਲਾਂ ਇਹੋ ਜਿਹੀਆਂ ਤੁਸੀਂ? ਜਾਂ ਕਿਹੜੇ ਪੰਜਾਬ ਦੇ ਵਿੱਚ ਹਿੰਦੂ ਬੈਠੇ, ਸਾਨੂੰ ਮਿਲਾਓ ਤਾਂ ਸਹੀ ਜਿਨ੍ਹਾਂ ਦੇ ਪਰਿਵਾਰ ਮਾਰੇ ਗਏ ਆ। 35,000 ਕਿੱਦਾਂ ਹੋ ਜਾਂਦਾ ਕਿਤੇ? ਵੱਡੇ ਘੱਲੂਘਾਰੇ ਦੇ ਵਿੱਚ 35,000 ਸਿੱਖ ਵੱਢਿਆ ਗਿਆ ਸੀ, ਅੱਧੀ ਕੌਮ ਵੱਢੀ ਗਈ ਸੀਗੀ। ਤੇ ਤੁਸੀਂ ਯਾਰ 35,000 ਜਿਹੜਾ ਹਿੰਦੂ ਹੀ ਮਰਵਾਤਾ ਪੰਜਾਬ ਦੇ ਵਿੱਚ, ਕਮਾਲ ਹੋ ਗਈ ਤੁਹਾਡੇ ਵਾਲੀ ਗੱਲ। ਫਿਰ ਐਂਕਰ ਜਿਹੜੇ ਆ, ਉਹਨਾਂ ਨੂੰ ਸਮਝ ਹੀ ਕੋਈ ਨਹੀਂ ਗੀ ਇਹਨਾਂ ਗੱਲਾਂ ਬਾਰੇ। ਇੰਨੀ ਗਲਤ ਇਨਫੋਰਮੇਸ਼ਨ, ਇੰਨੀ ਨਫ਼ਰਤ ਭਰ ਰਹੇ ਹੋ ਤੁਸੀਂ ਲੋਕਾਂ ਦੇ ਵਿੱਚ ਵੀ ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨੇ ਆਹ ਕੀਤਾ। ਇਹ ਝੂਠ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਤੁਹਾਡਾ। ਇਹਦਾ ਜਵਾਬ ਅਸੀਂ ਤੁਹਾਨੂੰ ਐਨ ਮਤਲਬ ਠੋਕ ਕੇ ਦਿਆਂਗੇ ਇਹਦਾ ਜਵਾਬ, ਇਹ ਨਾ ਤੁਸੀਂ ਕਿਤੇ ਸੋਚਿਓ। ਫਿਰ ਮੈਂ ਇੱਕ ਗੱਲ ਨਾਲ ਹੁਣ ਜਿਹੜਾ ਅਮਨ ਸੂਦ ਆ ਉੱਥੇ ਜਿਹੜੇ ਜਿਹੜੇ ਬੰਦੇ ਦੇ ਕਰਕੇ ਲੜਾਈ ਹੋਈ ਆ, ਉਹ ਵੀ ਮੈਂ ਗੱਲ ਕਰਨੀ ਚਾਹੁੰਦਾ ਆ। ਸਭ ਤੋਂ ਪਹਿਲਾਂ ਮੈਂ ਭੁੱਲ ਨਾ ਜਾਵਾਂ, ਇੱਕ ਹਰਜੀਤ ਸਿੰਘ ਜਿਹੜਾ ਰਸੂਲਪੁਰ ਕੇ ਕੀ ਉਹਦਾ ਬੰਦੇ ਦਾ ਮਗਰ ਲੱਗਦਾ ਨਾ, ਯਾਰ ਤੂੰ ਐਡਾ ਬੇਸ਼ਰਮਾ ਬੰਦਾ ਵਾ, ਤੈਨੂੰ ਸ਼ਰਮ ਨਹੀਂ ਹੈਗੀ? ਤੂੰ ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨੂੰ ਸੰਤ ਮੰਨਦਾ ਨਹੀਂ ਮੰਨਦਾ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਪਰ ਯਾਰ ਜਿਹੜਾ ਬੰਦਾ ਰਾਜ ਕਰੇਗਾ ਖਾਲਸਾ ਝੰਡੇ ਦੇ ਉੱਪਰ ਲਿਖਿਆ ਤੇ ਉਹਨਾਂ ਝੰਡਿਆਂ ਨੂੰ ਪੈਰਾਂ ਦੇ ਵਿੱਚ ਰੋਲਣ ਡਏ ਆ ਉਹ, ਤੁਹਾਨੂੰ ਇੰਨੀ ਅਕਲ ਨਹੀਂ ਹੈਗੀ ਵੀ ਉਹਦੀ ਜਿਹੜੀ ਬੇਅਦਬੀ ਕੀਤੀ ਉਹਦਾ ਪਰਚਾ ਬਣਦਾ ਵਾ। ਰਾਜ ਕਰੇਗਾ ਖਾਲਸਾ ਜਿਹੜਾ ਸਲੋਗਨ ਆ, ਇਹ ਸਿੱਖਾਂ ਦਾ ਅਰਦਾਸ ਦੇ ਵਿੱਚ ਬੋਲਿਆ ਜਾਂਦਾ ਵਾ। ਇਹਦੀ ਜਿਹੜੀ ਬੇਅਦਬੀ ਆ ਇਹ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਤੇ ਤੂੰ ਜਾ ਕੇ ਉਹਦੇ ਕੋਲ ਬਹਿ ਕੇ ਕਹਿ ਰਿਹਾ ਆ ਵੀ ਇਹ ਜੀ ਇਹ ਬਹੁਤ ਚੰਗਾ ਬੰਦਾ ਵਾ, ਇਹ ਬਿਜ਼ਨਸਮੈਨ ਬੰਦਾ। ਯਾਰ ਤੂੰ ਬੇਵਕੂਫ ਆ, ਦਿਮਾਗ ਨਹੀਂ ਕੰਮ ਕਰਦਾ ਤੇਰਾ? ਕਿੱਡੀ ਤਕੜੀ ਬੇਅਦਬੀ ਕੀਤੀ ਆ ਉਹਨੇ ਤੇ ਤੂੰ ਉਹਦੀਆਂ ਮਾਫੀਆਂ ਮੰਗਾਉਣ ਤੁਰਿਆ ਫਿਰਦਾ ਆ। ਉਹਦੇ ਤੇ ਪਰਚਾ ਬਣਦਾ, ਬਾਏ ਲਾ ਬਣਦਾ, ਕਿਉਂਕਿ ਉਹਨੇ ਲਾਅ ਐਂਡ ਆਰਡਰ ਦੀ ਉਲੰਘਣਾ ਕੀਤੀ ਆ। ਫਿਰ ਉੱਥੇ ਦੇ ਖੜੇ ਪੁਲਿਸ ਵਾਲਿਆਂ ਦੇ ਉੱਪਰ ਪਰਚਾ ਬਣਦਾ ਆ, ਕਿਉਂਕਿ ਜਿਹੜੇ ਬੰਦੇ ਆ ਵੀਡੀਓ ਤੁਸੀਂ ਦੇਖਿਓ, ਅਸੀਂ ਇੱਕ ਕਲਿੱਪ ਵੀ ਲਾਵਾਂਗੇ ਤੁਹਾਨੂੰ, ਤੁਸੀਂ ਸਾਰੀ ਦੁਨੀਆ ਨੇ ਵੈਸੇ ਦੇਖ ਲਿਆ। ਜਿਹੜਾ ਬੰਦਾ ਨਿਸ਼ਾਨ ਸਾਹਿਬ ਪੱਟ ਰਿਹਾ ਹੈ, ਝੰਡਾ ਪੱਟ ਰਿਹਾ ਹੈ ਤੇ ਉਹਨੂੰ ਪੈਰਾਂ ਥੱਲੇ ਰੋਲ ਰਿਹਾ ਹੈ, ਤੇ ਪੁਲਿਸ ਅਫਸਰ ਜਿਹੜੇ ਆ 3-4 ਘੱਟੋ ਘੱਟ ਉਹਦੇ ਲਾਗੇ ਖੜੇ ਆ। ਮਤਲਬ ਪੁਲਿਸ ਦੀ ਰਲੀ ਭੁਗਤ ਆ ਸਾਰੀ ਇਹ, ਇਹਨੂੰ ਕੋਈ ਨੋਟ ਹੀ ਨਹੀਂ ਕਰ ਰਿਹਾ। ਇਹ ਸਵਾਲ ਕਿਉਂ ਨਹੀਂ ਖੜਾ ਹੋ ਰਿਹਾ ਵੀ ਪੁਲਿਸ ਕੋਲ ਖੜ ਕੇ ਕਰਾ ਰਹੀ ਹੈ ਸਾਰਾ ਕੁਝ, ਤੇ ਜਿਹੜੇ ਬੰਦੇ ਉੱਥੇ ਸਿਵਲ ਬੰਦੇ ਕਿਵੇਂ ਇਹ ਕਰ ਸਕਦੇ ਆ ਸਾਹਮਣੇ ਪੁਲਿਸ ਦੇ? ਫਿਰ ਤੁਸੀਂ ਉਸ ਝੰਡੇ ਦੀ ਏਡੀ ਤਕੜੀ ਬੇਅਦਬੀ ਕਰਕੇ ਸੋਚਦੇ ਹੋ ਵੀ ਇਹ ਗੱਲਾਂ ਐ ਨਿਬੜ ਜਾਣਗੀਆਂ। ਫਿਰ ਮੈਂ ਅਗਲੀ ਇੱਕ ਗੱਲ ਕਰਨੀ ਚਾਹੁੰਦਾ ਆ, ਜਿਹੜੀ ਧਰਮ ਦੀ ਵਿੱਦਿਆ ਹੁੰਦੀ ਆ ਨਾ, ਇਹ ਬਹੁਤ ਘੱਟ ਬੰਦਿਆਂ ਕੋਲੋਂ ਹੁੰਦੀ ਆ, ਪਰ ਜਿਹੜੀ ਦੁਨਿਆਵੀ ਵਿੱਦਿਆ ਹੁੰਦੀ ਆ ਉਹ ਆਮ ਤੌਰ ਤੇ ਲੋਕਾਂ ਕੋਲੋਂ ਆ ਜਾਂਦੀ ਆ। ਪਰ ਅਮਨ ਸੂਦ ਇੱਕ ਏਡਾ ਬੇਵਕੂਫ ਬੰਦਾ ਹੋਣਾ ਸੰਸਾਰ ਦੇ ਵਿੱਚ ਜਿਹਨੂੰ ਨਾ ਤਾਂ ਧਰਮ ਦੀ ਵਿੱਦਿਆ ਤੇ ਨਾ ਉਹਨੂੰ ਦੁਨਿਆਵੀ ਵਿੱਦਿਆ ਹੈ। ਕਿਉਂਕਿ ਜੇ ਦੁਨਿਆਵੀ ਵਿੱਦਿਆ ਉਹਦੇ ਕੋਲੋਂ ਹੁੰਦੀ ਫਿਰ ਉਹਨੂੰ ਲਾ ਪਤਾ ਹੋਣਾ ਸੀਗਾ ਵੀ ਲਾ ਮੈਂ ਤੋੜ ਸਕਦਾ ਕਿ ਨਹੀਂ ਤੋੜ ਸਕਦਾ। ਜਿਹੜੀ ਬਣਦੀ ਕਾਰਵਾਈ ਸੀ ਪੁਲਿਸ ਪ੍ਰਸ਼ਾਸਨ ਨੂੰ ਕਾਲ ਕਰਕੇ ਕਰਵਾ ਦਿੰਦਾ ਜੇ ਉਹਨੂੰ ਲੱਗਦਾ ਸੀਗਾ। ਪਰ ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਖੜਨ ਵਾਲੇ, ਪੁਲਿਸ ਵਾਲਿਆਂ ਨੂੰ ਕਿਹੜੇ ਨੂੰ ਕਰਦਾ ਜਿਹੜੇ ਕੋਲ ਖੜ ਕੇ ਕਰਵਾ ਰਹੇ ਸੀਗੇ। ਫਿਰ ਜਿਹੜਾ ਲਾਅ ਐਂਡ ਆਰਡਰ ਦੀ ਉਲੰਘਣਾ ਹੋਈ ਆ ਉੱਥੇ ਕਾਂਗਰਸ ਸਰਕਾਰ ਵਾ, ਤੇ ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਬੈਠੇ ਆ ਪੰਜਾਬ ਦੀ ਧਰਤੀ ਤੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੈਂ ਸੁੱਖੀ ਰੰਧਾਵੇ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੈਂ ਸਾਰੇ ਜਿਹੜੇ ਮੇਨ ਲੀਡਰ ਆ ਬਾਜਵੇ ਹੁਣੀ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਚੰਗੇ ਭਲੇ ਸਰਦਾਰ ਬੰਦੇ ਹੋ, ਤੁਹਾਨੂੰ ਸਰਦਾਰਾਂ ਦੇ ਹਰ ਇੱਕ ਮਨੌਤ ਦਾ, ਹਰ ਇੱਕ ਧਰਮ ਦੀ ਵਿਚਾਰਧਾਰਾ ਦਾ, ਤੁਹਾਨੂੰ ਸੰਤਾਂ ਬਾਰੇ ਕੱਲੀ ਕੱਲੀ ਗੱਲ ਪਤਾ ਵਾ, ਤੇ ਤੁਸੀਂ ਕੁਸਕਣ ਹੀ ਨਹੀਂ ਡਏ, ਤੁਹਾਡੀ ਦੰਦਾਂ ਤੋਂ ਜ਼ਬਾਨ ਨਹੀਂ ਚੁੱਕੀ ਜਾਂਦੀ। ਤੁਹਾਡੀ ਕਾਂਗਰਸ ਦੀ ਸਰਕਾਰ ਆ, ਉੱਥੇ ਜਾ ਕੇ ਗੱਲ ਕਰੋ ਉਹਨਾਂ ਦੇ ਨਾਲ, ਉਹਨਾਂ ਨੂੰ ਪੁੱਛੋ ਵੀ ਭਾਈ ਇਹ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ। ਜੇ ਤੁਸੀਂ ਸੰਤਾਂ ਦੀਆਂ ਫੋਟੋਆਂ ਨੂੰ ਐਂ ਕਰੋਗੇ ਤੇ ਸਿੱਖ ਕਿਤੇ ਬਰਦਾਸ਼ਤ ਕਰ ਲੈਣਗੇ? ਹੁਣ ਉਹ ਸਮਾਂ ਨਹੀਂ ਰਿਹਾ। ਸੋ ਇਹਨਾਂ ਦਾ ਫਰਜ਼ ਬਣਦਾ ਸੀ। ਫਿਰ ਇਹਨਾਂ ਦਾ ਦੂਜਾ ਫਰਜ਼ ਇਹ ਬਣਦਾ ਆ ਕਿ ਉੱਥੇ ਕਾਂਗਰਸ ਦੀ ਸਰਕਾਰ ਆ ਤੇ ਕਾਂਗਰਸ ਦੀ ਸਰਕਾਰ ਦੇ ਨਾਲ ਜਾ ਕੇ ਗੱਲ ਕਰਨ ਕਿ 50-50 ਰੁਪਈਏ ਦਾ ਜਿਹੜਾ ਜਜ਼ੀਆ ਲਾਈ ਬੈਠੇ ਹੋ, ਇਹ ਕਿਉਂ ਲਾਈ ਬੈਠੇ ਹੋ ਭਾਈ? ਤੁਸੀਂ ਤਾਂ ਉਹ ਅਕਬਰ ਵਾਲੇ ਕੰਮ ਕਰਨ ਲੱਗ ਪਏ, ਤੁਸੀਂ ਤਾਂ ਉਹ ਮੁਗਲਾਂ ਵਾਲੇ ਕੰਮ ਕਰਨ ਲੱਗ ਪਏ, ਜਿਹੜੇ ਉਦੋਂ ਜਜੀਆ ਲਾ ਕੇ ਬੈਠੇ ਹੁੰਦੇ ਸੀ ਤੇ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਸਾਰੇ ਹਿੰਦੂ ਇਕੱਠੇ ਹੋ ਕੇ ਗਏ ਸੀ। ਜਦੋਂ ਉਹਨਾਂ ਨੇ ਹਿੰਦੂਆਂ ਨੇ ਕਿਹਾ ਸੀਗਾ ਵੀ ਸੱਚੇ ਪਾਤਸ਼ਾਹ, ਅਸੀਂ ਜਾਣਾ ਚਾਹੁੰਦੇ ਹਾਂ ਹਰਿਦੁਆਰ ਦੇ ਕੋਲ, ਅਸੀਂ ਜਾਣਾ ਚਾਹੁੰਦੇ ਗੰਗਾ ਨਹਾਉਣ, ਤੇ ਮਹਾਰਾਜ ਉੱਥੇ ਜਜੀਆ ਬੜਾ ਲੱਗਾ ਹੁੰਦਾ ਵਾ। ਤੇ ਮਹਾਰਾਜ ਨੇ ਅਕਬਰ ਨੂੰ ਤਾੜਨਾ ਕੀਤੀ ਤੇ ਅਕਬਰ ਨੇ ਕਿਹਾ, ਮਹਾਰਾਜ ਜਿੰਨੇ ਵੀ ਤੁਹਾਡੇ ਨਾਲ ਜਾਣਾ ਚਾਹਣ, ਜਜੀਏ ਤੋਂ ਬਗੈਰ ਤੁਸੀਂ ਸਾਰੇ ਹੀ ਜਾਓ। ਇਤਿਹਾਸ ਲਿਖਿਆ ਹੈ, ਗੁਰਬਾਣੀ ਦੇ ਵਿੱਚ ਸ਼ਬਦ ਦਰਜ ਆ, ਸਾਰੇ ਹਿੰਦੂਆਂ ਨੂੰ ਤੀਰਥ ਯਾਤਰਾ ਕਰਵਾਉਣ ਵਾਸਤੇ ਮਹਾਰਾਜ ਲੈ ਕੇ ਗਏ, ਜਜੀਆ ਲੁਹਾਇਆ ਉੱਥੋਂ। ਤੇ ਤੁਸੀਂ ਉਹ ਮੁਗਲਾਂ ਤੋਂ ਵੀ ਲੰਘ ਗਏ ਹੋ ਯਾਰ। ਧਰਮ ਦੀ ਨਾਂ ਦੀ ਤੁਹਾਡੇ ਅੰਦਰ ਰਤਾ ਜਿੰਨੀ ਵੀ ਕਿਣਕ ਨਹੀਂ ਹੈਗੀ ਕਿਤੇ। ਅੱਛਾ, ਮੈਂ ਅਗਲੀ ਗੱਲ ਕਰਨੀ ਚਾਹੁੰਦਾ ਆ, ਜਿਹੜੇ ਬਹੁਤ ਕਹਿ ਰਹੇ ਆ ਵੀ ਨਿਸ਼ਾਨ ਸਾਹਿਬ ਮੋਟਰਸਾਈਕਲਾਂ ਤੇ ਨਹੀਂ ਲੱਗਣੇ ਚਾਹੀਦੇ, ਲਾ ਆ ਸਟਿੱਕਰ ਨਹੀਂ ਲੱਗਣੇ ਚਾਹੀਦੇ। ਤੁਸੀਂ ਬੇਵਕੂਫ ਆ ਸਾਰੇ ਯਾਰ, ਤੁਹਾਨੂੰ ਇੰਨੀ ਗੱਲ ਨਹੀਂ ਪਤਾ ਹੈਗੀ ਵੀ ਜਿਹੜੇ ਨਿਸ਼ਾਨ ਸਾਹਿਬ ਲਾ ਕੇ ਸਿੱਖ ਜਾਂਦੇ ਆ, ਉਹ ਨਾਲ ਦੀ ਨਾਲ ਇਹ ਗੱਲ ਨੂੰ ਦੱਸਦੇ ਆ ਵੀ ਭਾਈ ਅਸੀਂ ਇੱਕ ਯਾਤਰਾ ਤੇ ਜਾ ਰਹੇ ਆ, ਅਸੀਂ ਘਰੋਂ ਨਿਕਲੇ ਆ, ਯਾਤਰਾ ਤੇ ਨਿਕਲੇ ਹੋਏ ਆ, ਸਾਡਾ ਕੋਈ ਇੱਥੇ ਰਿਸ਼ਤੇਦਾਰ ਨਹੀਂ ਰਹਿੰਦਾ, ਅਸੀਂ ਯਾਤਰਾ ਤੇ ਜਾ ਰਹੇ ਆ। ਤੇ ਸਿੱਖ ਧਰਮ ਦੀ ਤਾਂ ਗੱਲ ਛੱਡੋ, ਇਹ ਹਿੰਦੂਆਂ ਦੀ ਸੱਭਿਅਤਾ ਹੀ ਇੱਥੋਂ ਤੋਂ ਤੁਰੀ ਆ। ਸਾਰੇ ਜਿੰਨੇ ਵੀ ਯਾਤਰਾ ਤੇ, ਚਾਹੇ ਤੁਸੀਂ ਚਿੰਤਪੁਰਨੀ ਨੂੰ ਚੱਲ ਜਾਓ, ਚਾਹੇ ਤੁਸੀਂ ਨੈਣਾ ਦੇਵੀ ਨੂੰ ਚਲੇ ਜਾਓ, ਜਿੱਧਰ ਨੂੰ ਵੀ ਚਲੇ ਜਾਓ ਤੁਸੀਂ, ਜਿਹੜੇ ਉਹਨਾਂ ਦੇ ਝੰਡੇ ਆ ਉਹ ਲਾ ਕੇ ਜਾਂਦੇ ਆ। ਤੇ ਜਿਹੜੇ ਸਿੱਖ ਆ ਉਵੇਂ ਹੀ ਉਹ ਆਪਣੇ ਜਿੱਥੇ ਵੀ ਉਹਨਾਂ ਦੇ ਧਰਮਾਂ ਦੇ ਸਥਾਨ ਆ, ਜਿਹੜੇ ਇਤਿਹਾਸਕ ਸਥਾਨ ਆ, ਉਹਨਾਂ ਤੇ ਨਿਸ਼ਾਨ ਸਾਹਿਬ ਲਾ ਕੇ ਧਰਮ ਦਾ ਜਿਹੜਾ ਇੱਕ ਨਿਸ਼ਾਨ ਲਾ ਕੇ ਜਾਂਦੇ ਆ ਵੀ ਅਸੀਂ ਗੁਰਦੁਆਰਿਆਂ 'ਚ ਚੱਲੇ ਆ, ਯਾਤਰਾ ਤੇ ਚੱਲੇ ਆ। ਤੁਸੀਂ ਇੰਨੇ ਬੇਵਕੂਫ ਹੋ ਚੈਨਲਾਂ ਤੇ ਬੈਠੇ, ਤੁਹਾਨੂੰ ਨਿੱਕੀ ਜਿਹੀ ਗੱਲ ਨਹੀਂ ਸਮਝ ਆ ਰਹੀ ਵੀ ਇਹ ਜਿਹੜੇ ਨਿਸ਼ਾਨ ਸਾਹਿਬ ਲਾ ਕੇ ਜਾਣਾ, ਇਹਦਾ ਮਕਸਦ ਕੀ ਹੁੰਦਾ, ਇਹਦਾ ਮਤਲਬ ਕੀ ਹੁੰਦਾ ਵਾ, ਇੰਨੀ ਗੱਲ ਨਹੀਂ ਸਮਝ ਰਹੇ। ਮੈਂ ਤਾਂ ਕਰਕੇ ਕਹਿੰਦਾ ਵੀ ਦੁਨਿਆਵੀ ਵਿੱਦਿਆ ਤੇ ਧਾਰਮਿਕ ਵਿੱਦਿਆ ਦੋਨਾਂ ਦੀ ਕਮੀ ਆ, ਨਾਲੇ ਤੇ ਐਂਕਰਾਂ ਨੂੰ ਕਮੀ ਆ, ਨਾਲੇ ਉੱਥੇ ਬੈਠਿਆਂ ਨੂੰ ਕਮੀ ਆ, ਅਮਨ ਸੂਦ ਵਰਗੇ ਬੰਦਿਆਂ ਨੂੰ ਕਮੀ ਆ, ਭਾਰਦਵਾਜ ਵਰਗੇ ਬੰਦਿਆਂ ਨੂੰ ਕਮੀ ਆ, ਜਿਹੜੇ ਹੋਰ ਕਾਂਗਰਸ ਦੇ ਲੀਡਰ ਆ ਜਿਹੜੇ ਇਸ ਗੱਲ ਨੂੰ ਅੰਡਰਸਟੈਂਡ ਨਹੀਂ ਕਰ ਪਾ ਰਹੇ ਉਹਨਾਂ ਨੂੰ ਕਮੀ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜਦੋਂ ਮੋਹਨ ਚੰਦ ਨੂੰ ਮਾਰਿਆ ਸੀਗਾ ਨਾ ਇਹਨਾਂ ਨੇ, RSS ਵਾਲਿਆਂ ਨੇ, ਤੇ RSS ਵਾਲੇ ਭੰਗਵਾਂ ਲੈ ਕੇ ਉੱਥੇ ਹਿਮਾਚਲ ਦੇ ਵਿੱਚ ਸ਼ਰੇਆਮ ਲੰਘਦੇ ਆ ਤੇ ਉੱਥੇ ਤੁਹਾਡੀ ਅਣਖ ਨਹੀਂ ਜਾਗਦੀ। ਸੋ ਇਹ ਜਿਹੜੀਆਂ ਬੇਵਕੂਫਾਂ ਵਾਲੀਆਂ ਗੱਲਾਂ ਤੇ ਜਿਹੜੀਆਂ ਗੁਲਾਮੀ ਦਾ ਅਹਿਸਾਸ ਕਰਾਉਣ ਵਾਲੀਆਂ ਗੱਲਾਂ, ਜਿਹੜੀਆਂ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਇਹ ਕਾਂਗਰਸ ਵੱਲੋਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਿੱਖ ਨਾ ਕਿਸੇ ਦੀ ਈਣ ਮੰਨਦੇ ਆ ਤੇ ਨਾ ਹੀ ਕਿਸੇ ਨੇ ਈਣ ਮੰਨਣੀ ਆ। ਇਹ ਬੇਵਕੂਫਾਂ ਵਾਲੀ ਗੱਲ ਨਾ ਕਰੋ। ਇਹ ਕਾਮਰੇਡ ਨਹੀਂ ਹੈਗੇ, ਇਹ ਉਹ ਧਰਨੇ ਵਾਲੇ ਹੈ ਨਹੀਂ ਵੀ ਜਿਹੜੇ ਮਤਲਬ ਐਂ ਹੀ ਗੱਲ ਘਰੇ ਕਰਕੇ ਤੇ ਘਰੇ ਬਹਿ ਜਾਣਗੇ। ਸਿੱਖਾਂ ਦੀ ਸਪਿਰਿਟ ਜਿਹੜੀ ਆ ਨਾ, ਜੇ ਤੁਸੀਂ ਸੰਤਾਂ ਤੋਂ ਉਹਨਾਂ ਨੂੰ ਪਿੰਚ ਕਰਨ ਦੀ ਕੋਸ਼ਿਸ਼ ਕਰੋਗੇ ਤੇ ਤੁਸੀਂ ਇਹਨੂੰ ਪਛਤਾਓਗੇ। ਇਹ ਨੌਜਵਾਨ ਪੀੜ੍ਹੀ ਇਹ ਗੱਲ ਕਦੀ ਵੀ ਨਹੀਂ ਬਰਦਾਸ਼ਤ ਕਰੂਗੀ। ਸੋ ਮੈਂ ਕੁਝ ਗੱਲਾਂ ਹੋਰ ਵੀ ਆ, ਪਰ ਵੀਡੀਓ ਲੰਬੀ ਨਾ ਹੋ ਜਾਵੇ, ਮੈਂ ਅਗਲੇ ਪਾਰਟ ਦੇ ਵਿੱਚ ਹੋਰ ਗੱਲਾਂ ਲੈ ਕੇ ਆਉਂਗਾ ਜਿਹੜੀਆਂ ਸੰਤਾਂ ਦੇ ਬਾਬਤ ਉਹ ਲੈ ਕੇ ਆਉਂਗਾ। ਦੇਖੋ, ਜਿਹੜਾ ਕਾਂਗਰਸ ਦਾ ਜਿਹੜਾ ਤੁਹਾਡਾ ਮੇਨ ਰਾਹੁਲ ਗਾਂਧੀ, ਰਾਹੁਲ ਗਾਂਧੀ 4 ਦਿਨ ਰਿਹਾ ਸ੍ਰੀ ਹਰਿਮੰਦਰ ਸਾਹਿਬ, ਉੱਥੇ ਸੰਤਾਂ ਦੀ ਯਾਦਗਾਰ ਬਣੀ ਆ, ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਆ, ਉੱਥੇ ਥਾਂ ਥਾਂ ਦੇ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ। ਤੇ ਉਹ ਤੁਹਾਡਾ ਰਾਹੁਲ ਗਾਂਧੀ 4 ਦਿਨ ਉੱਥੇ ਰਹਿ ਕੇ ਆਇਆ ਤੇ ਉੱਥੇ ਹੀ ਨਿਸ਼ਾਨ ਸਾਹਿਬ ਆ, ਉੱਥੇ ਹੀ ਝੁੱਲਦੇ ਆ ਤੇ ਉੱਥੇ ਸੰਤਾਂ ਦੀਆਂ ਫੋਟੋਆਂ ਲੱਗੀਆਂ, ਅਜਾਇਬ ਘਰ ਦੇ ਵਿੱਚ ਲੱਗੀਆਂ ਆ। ਤੁਸੀਂ ਯਾਰ ਮਤਲਬ ਥੋੜਾ ਬਾਲਾ ਵੀ ਦਿਮਾਗ ਨਹੀਂ ਵਰਤਦੇ ਵੀ ਗੱਲ ਕਰਨੀ ਆ ਕਿ ਨਹੀਂ ਕਰਨੀ। ਕਿੱਡਾ ਤਗੜਾ ਫਸਾਦ ਪਾ ਕੇ ਰੱਖਤਾ ਤੁਸੀਂ, ਦੋ ਧਰਮਾਂ ਦੀ ਲੜਾਈ ਕਰਾ ਦੇ ਲੱਗੇ ਆ ਤੁਸੀਂ। ਦੋ ਚਾਰ ਬੰਦੇ, ਉਹ ਵੀ ਇੱਕ ਅਮਨ ਸੂਦ ਤੇ ਇੱਕ ਹਰਜੀਤ ਤੇ ਇੱਕ ਅੱਧੇ ਦੋ ਚਾਰ ਉੱਥੇ ਦੇ ਜਿਹੜੇ ਲੀਡਰ ਆ ਜਾਂ ਭਾਰਦਵਾਜ ਵਰਗੇ ਜਿਹੜੇ ਨਫ਼ਰਤ ਭਰੀ ਬੈਠੀ ਜਿਨ੍ਹਾਂ ਬੰਦਿਆਂ ਦੇ ਵਿੱਚ। ਸੋ ਮੈਂ ਹੋਰ ਗੱਲਾਂ ਵੀ ਕਰਨੀਆਂ ਆ, ਅਗਲੇ ਅਗਲੇ ਪਾਰਟ ਦੇ ਵਿੱਚ ਕਰਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਇਹ ਕਰਨੀ ਚਾਹੁੰਦਾ ਹਾਂ ਵੀ ਜਿਹੜੇ ਚੈਨਲ ਹੁੰਦੇ ਆ ਨਾ, ਇਹਨਾਂ ਤੋਂ ਕਰੈਕਟ ਇਨਫੋਰਮੇਸ਼ਨ ਦਿੱਤੀ ਜਾਂਦੀ ਆ। ਜਿਹੜੀ ਜਿਹੜੀ ਇਨਫੋਰਮੇਸ਼ਨ ਨਫ਼ਰਤ ਫੈਲਾਉਂਦੀ ਆ ਜਾਂ ਜਿਹੜੀ ਇਨਫੋਰਮੇਸ਼ਨ ਗਲਤ ਦਿੱਤੀ ਜਾਂਦੀ ਆ, ਉਹਨੂੰ ਕਰੈਕਟ ਕਰਨਾ ਐਂਕਰ ਦਾ ਫਰਜ਼ ਬਣਦਾ ਆ। ਸੋ ਉੱਥੇ ਮੈਂ ਕਈ ਐਂਕਰ ਦੇਖੇ ਜਿਹੜੇ ਜਿਹੜੇ ਲਗਾਤਾਰ ਡਿਬੇਟਾਂ ਕਰਾ ਰਹੇ ਆ ਤੇ ਬਹੁਤ ਹੀ ਬਕਵਾਸ ਕਰਾ ਰਹੇ ਆ। ਦੂਜੀ ਗੱਲ ਭਾਰਦਵਾਜ ਨੇ ਇੱਕ ਹੋਰ ਕੀਤੀ ਵੀ 35,000 ਹਿੰਦੂ ਜਿਹੜਾ ਆ 1980 ਤੋਂ ਲੈ ਕੇ 1990 ਤੱਕ ਮਾਰਿਆ ਗਿਆ। ਮੈਂ ਇੱਕ ਤਾਂ ਉਹਨੂੰ ਇਹ ਗੱਲ ਦੱਸਣੀ ਚਾਹੁੰਦਾ ਆ, ਕਿਉਂਕਿ ਉੱਥੋਂ ਦੇ ਜਿਹੜੇ ਐਂਕਰ ਆ, ਇਹਨਾਂ ਨੂੰ ਤੇ ਇੰਨੀ ਨੌਲੇਜ ਹੀ ਹੈ ਨਹੀਂ ਆ, ਉਹ ਜਿਹੜੇ ਜਿਹੜੇ ਉੱਥੇ ਐਂਕਰ ਬੈਠੇ ਆ, ਵੀ ਉਹਨੂੰ ਉੱਥੇ ਹੀ ਰੋਕਣਾ ਚਾਹੀਦਾ ਸੀਗਾ ਵੀ 35,000 ਹਿੰਦੂ ਕਿਵੇਂ ਮਾਰਤਾ, ਕੋਈ ਡਾਟਾ ਹੈਗਾ ਤੁਹਾਡੇ ਕੋਲੇ? ਅੱਤ ਨੀਚੀਆਂ ਹਰਕਤਾਂ ਕੀਤੀਆਂ ਇੱਥੇ, ਬਹੂ ਬੇਟੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਿਨ੍ਹਾਂ ਨੇ, ਉਹਨਾਂ ਬੰਦਿਆਂ ਨੂੰ ਤੁਸੀਂ ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨਾਲ ਮਿਲਾ ਰਹੇ ਹੋ। ਪਹਿਲੀ ਗੱਲ ਤੁਹਾਡੀ ਬਣਦੀ ਨਹੀਂ। ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨੇ ਹਿੰਦੂਆਂ ਦੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਬਚਾਈਆਂ ਆ, ਉਹਨਾਂ ਨੇ ਮੰਦਰ ਬਣਵਾਏ ਆ, ਉਹਨਾਂ ਨੇ ਮੰਦਰਾਂ ਦੇ ਵਿੱਚ ਜਿਹੜੀਆਂ ਗੀਤਾ ਰੱਖੀਆਂ ਹੁੰਦੀਆਂ, ਉਹਨਾਂ ਦੀਆਂ ਹੋਈਆਂ ਬੇਅਦਬੀਆਂ ਦੇ ਕੇਸ ਲੜੇ ਆ ਉਹਨਾਂ ਨੇ। ਉਹਨਾਂ ਦੀਆਂ ਜਿਹੜੀਆਂ ਤੁਸੀਂ ਐਗਜ਼ਾਮਪਲਾਂ ਮੁਗਲਾਂ ਨਾਲ ਦੇਣ ਲੱਗੇ ਹੋ। ਬਹੁਤ ਹੀ। ਫਿਰ ਉੱਥੇ ਦੇ ਖੜੇ ਪੁਲਿਸ ਵਾਲਿਆਂ ਦੇ ਉੱਪਰ ਪਰਚਾ ਬਣਦਾ ਆ, ਕਿਉਂਕਿ ਜਿਹੜੇ ਬੰਦੇ ਆ ਵੀਡੀਓ ਤੁਸੀਂ ਦੇਖਿਓ, ਅਸੀਂ ਇੱਕ ਕਲਿੱਪ ਵੀ ਲਾਵਾਂਗੇ ਤੁਹਾਨੂੰ, ਤੁਸੀਂ ਸਾਰੀ ਦੁਨੀਆ ਨੇ ਵੈਸੇ ਦੇਖ ਲਿਆ। ਜਿਹੜਾ ਬੰਦਾ ਨਿਸ਼ਾਨ ਸਾਹਿਬ ਪੱਟ ਰਿਹਾ ਹੈ, ਝੰਡਾ ਪੱਟ ਰਿਹਾ ਹੈ ਤੇ ਉਹਨੂੰ ਪੈਰਾਂ ਥੱਲੇ ਰੋਲ ਰਿਹਾ ਹੈ, ਤੇ ਪੁਲਿਸ ਅਫਸਰ ਜਿਹੜੇ ਆ ਤਿੰਨ ਚਾਰ ਘੱਟੋ ਘੱਟ ਉਹਦੇ ਲਾਗੇ ਖੜੇ ਆ। ਮਤਲਬ ਪੁਲਿਸ ਦੀ ਰਲੀ ਭੁਗਤ ਆ ਸਾਰੀ ਇਹ, ਇਹਨੂੰ ਕੋਈ ਨੋਟ ਹੀ ਨਹੀਂ ਕਰਦਾ। ਹਰਜੀਤ ਸਿੰਘ ਜਿਹੜਾ ਰਸੂਲਪੁਰ ਕੇ ਕੀ ਉਹਦਾ ਬੰਦੇ ਦਾ ਮਗਰ ਲੱਗਦਾ ਨਾ, ਯਾਰ ਤੂੰ ਏਡਾ ਬੇਸ਼ਰਮਾ ਬੰਦਾ ਵਾ, ਤੈਨੂੰ ਸ਼ਰਮ ਨਹੀਂ ਹੈਗੀ? ਤੂੰ ਸੰਤ ਜਰਨੈਲ ਸਿੰਘ Bhindranwale ਮਹਾਂਪੁਰਸ਼ਾਂ ਨੂੰ ਸੰਤ ਮੰਨਦਾ ਨਹੀਂ ਮੰਨਦਾ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਪਰ ਯਾਰ ਜਿਹੜਾ ਬੰਦਾ ਰਾਜ ਕਰੇਗਾ ਖਾਲਸਾ ਝੰਡੇ ਦੇ ਉੱਪਰ ਲਿਖਿਆ ਤੇ ਉਹਨਾਂ ਝੰਡਿਆਂ ਨੂੰ ਪੈਰਾਂ ਦੇ ਵਿੱਚ ਰੋਲਣ ਡਏ ਆ ਉਹ, ਤੁਹਾਨੂੰ ਇੰਨੀ ਅਕਲ ਨਹੀਂ ਹੈਗੀ ਵੀ ਉਹਦੀ ਜਿਹੜੀ ਬੇਅਦਬੀ ਕੀਤੀ ਉਹਦਾ ਪਰਚਾ ਬਣਦਾ ਵਾ। ਪਰ ਅਮਨ ਸੂਦ।